ਸਤਿ ਸ਼੍ਰੀ ਅਕਾਲ ਦੋਸਤੋ, stories Classic ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇੱਕ ਹੋਰ ਸਿੱਖਿਆਦਾਇਕ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਫੈਕਟਰੀ ਦਾ ਮਾਲਕ ਸੀ। ਉਹ ਬਹੁਤ ਹੀ ਨੇਕ ਅਤੇ ਸੱਚਾ ਆਦਮੀ ਸੀ। ਉਸ ਦੀ ਫੈਕਟਰੀ ਵਿੱਚ ਕੰਮ ਕਰਨ ਵਾਲਾ ਹਰ ਵਰਕਰ ਉਸ ਤੋਂ ਬਹੁਤ ਜ਼ਿਆਦਾ ਖੁਸ਼ ਸੀ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਜਿੰਨੀ ਵੀ ਹੋ ਸਕੇ ਉਹ ਆਪਣੇ ਵਰਕਰਾਂ ਦੀ ਹਰ ਤਰ੍ਹਾਂ ਦੀ ਮਦਦ ਕਰਦਾ ਸੀ। ਜਦੋਂ ਵੀ ਕੋਈ ਉਸ ਨੂੰ ਮਦਦ ਲਈ ਕਹਿੰਦਾ ਜਾਂ ਆਪਣੇ ਨਿੱਜੀ ਕੰਮ ਵਾਸਤੇ ਧਨ ਦੀ ਮੰਗ ਕਰਦਾ ਤਾਂ ਉਹ ਉਸ ਦੀ ਪੂਰਤੀ ਕਰਦਾ ਸੀ। ਇਸ ਗੱਲ ਤੋਂ ਉਸ ਦੀ ਹੀ ਫੈਕਟਰੀ ਦਾ ਇੱਕ ਵਰਕਰ, ਜਿਸ ਦਾ ਨਾਮ ਗੌਤਮ ਸੀ, ਉਸ ਨੇ ਸੋਚਿਆ ਕਿ ਮਾਲਕ ਬਹੁਤ ਹੀ ਜ਼ਿਆਦਾ ਦਿਆਲੂ ਹੈ, ਕਿਉਂ ਨਾ ਇਸ ਗੱਲ ਦਾ ਫਾਇਦਾ ਉਠਾਇਆ ਜਾਵੇ। ਉਸ ਨੇ ਆਪਣੇ ਮਾਲਕ ਦਾ ਬਹੁਤ ਹੀ ਖਾਸ ਅਤੇ ਭਰੋਸੇਮੰਦ ਵਰਕਰ ਬਣਨ ਬਾਰੇ ਸੋਚਿਆ, ਜਿਸ ਕਰਕੇ ਮਾਲਕ ਉਸ ਨੂੰ ਆਪਣੇ ਖਜ਼ਾਨੇ ਦੀ ਰਖਵਾਲੀ ਲਈ ਕੰਮ 'ਤੇ ਰੱਖ ਲਵੇ। ਇਸ ਵਾਸਤੇ ਉਹਨੇ ਇੱਕ ਯੋਜਨਾ ਬਣਾਈ। ਉਹ ਆਪਣੇ ਮਾਲਕ ਦੇ ਨੇੜੇ-ਨੇੜੇ ਰਹਿਣ ਲੱਗਿਆ। ਜਦੋਂ ਵੀ ਮਾਲਕ ਉਸ ਨੂੰ ਕੋਈ ਕੰਮ ਕਹਿੰਦਾ ਤਾਂ ਉਹ ਝੱਟ ਕਰ ਦਿੰਦਾ ਅਤੇ ਹਰ ਜਗ੍ਹਾ 'ਤੇ ਜਾ ਕੇ ਆਪਣੇ ਮਾਲਕ ਦੀ ਮਦਦ ਕਰਦਾ। ਇੱਕ ਵਾਰੀ ਮਾਲਕ ਨੇ ਕਿਸੇ ਵਪਾਰੀ ਕੋਲੋਂ ਆਏ ਧਨ ਨੂੰ ਖਜ਼ਾਨੇ ਵਿੱਚ ਰੱਖਣ ਲਈ ਗੌਤਮ ਨੂੰ ਆਖਿਆ ਅਤੇ ਗੌਤਮ ਨੇ ਉਸ ਧਨ ਨੂੰ ਬੜੀ ਹੀ ਇਮਾਨਦਾਰੀ ਨਾਲ ਖਜ਼ਾਨਾ ਘਰ ਵਿੱਚ ਰੱਖ ਦਿੱਤਾ। ਮਾਲਕ ਇਹ ਸਭ ਦੇਖ ਕੇ ਗੌਤਮ ਦੀ ਇਮਾਨਦਾਰੀ ਤੋਂ ਬਹੁਤ ਖੁਸ਼ ਹੋਇਆ। ਮਾਲਕ ਨੇ ਉਸ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਤੂੰ ਆਪਣੇ ਕੰਮ ਦੇ ਪ੍ਰਤੀ ਬਹੁਤ ਜ਼ਿਆਦਾ ਇਮਾਨਦਾਰ ਹੈ। ਮੈਂ ਤੇਰੇ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ ਅਤੇ ਅੱਜ ਤੋਂ ਮੈਂ ਤੈਨੂੰ ਪੈਸੇ ਦੇ ਲੈਣ-ਦੇਣ ਦੀ ਸਾਰੀ ਜ਼ਿੰਮੇਵਾਰੀ ਤੈਨੂੰ ਦਿੰਦਾ ਹਾਂ। ਗੌਤਮ ਬਹੁਤ ਜ਼ਿਆਦਾ ਖੁਸ਼ ਹੋਇਆ। ਉਸ ਤੋਂ ਇਹ ਖੁਸ਼ੀ ਸੰਭਾਲੀ ਨਹੀਂ ਜਾ ਰਹੀ ਸੀ। ਉਸ ਨੇ ਸਵੀਕਾਰ ਕਰ ਲਿਆ ਅਤੇ ਉਹ ਖਜ਼ਾਨਚੀ ਬਣ ਗਿਆ। ਕੁਝ ਸਮੇਂ ਤੱਕ ਉਸ ਨੇ ਆਪਣਾ ਸਾਰਾ ਕੰਮ ਇਮਾਨਦਾਰੀ ਨਾਲ ਕੀਤਾ, ਜਿਸ ਨਾਲ ਮਾਲਕ ਨੂੰ ਉਸ ਉੱਪਰ ਹੋਰ ਵੀ ਜ਼ਿਆਦਾ ਭਰੋਸਾ ਹੋ ਜਾਵੇ। ਫਿਰ ਉਸ ਨੇ ਹੌਲੀ-ਹੌਲੀ ਪੈਸਿਆਂ ਵਿੱਚ ਘਪਲਾ ਕਰਨਾ ਸ਼ੁਰੂ ਕਰ ਦਿੱਤਾ। ਉਸ ਨੇ ਇੱਕ ਤੋਂ ਬਾਅਦ ਇੱਕ ਘੁਟਾਲੇ ਕਰਨੇ ਸ਼ੁਰੂ ਕਰ ਦਿੱਤੇ, ਜਿਸ ਕਾਰਨ ਫੈਕਟਰੀ ਨੂੰ ਕਾਫ਼ੀ ਜ਼ਿਆਦਾ ਨੁਕਸਾਨ ਹੋਣ ਲੱਗਾ। ਪਰ ਮਾਲਕ ਨੂੰ ਗੌਤਮ ਉੱਤੇ ਪੂਰਾ ਭਰੋਸਾ ਸੀ। ਉਸ ਨੂੰ ਲੱਗਾ ਕਿ ਕੋਈ ਹੋਰ ਹੈ ਜੋ ਪੈਸਿਆਂ ਵਿੱਚ ਇੰਨੀ ਜ਼ਿਆਦਾ ਗੜਬੜ ਕਰ ਰਿਹਾ ਹੈ। ਉਸ ਨੇ ਆਪਣੇ ਕੁਝ ਹੋਰ ਬੰਦਿਆਂ ਨੂੰ ਇਸ ਪੈਸੇ ਵਿੱਚ ਹੋ ਰਹੀ ਗੜਬੜ ਬਾਰੇ ਪਤਾ ਕਰਨ ਲਈ ਕਿਹਾ। ਸਾਰੇ ਉਸ ਆਦਮੀ ਦੀ ਖੋਜ ਵਿੱਚ ਲੱਗ ਗਏ ਜੋ ਪੈਸੇ ਵਿੱਚ ਗੜਬੜ ਕਰ ਰਿਹਾ ਸੀ। ਫਿਰ ਕੁਝ ਦਿਨਾਂ ਬਾਅਦ ਪਤਾ ਲੱਗਿਆ ਕਿ ਇਹ ਸਭ ਕੋਈ ਹੋਰ ਨਹੀਂ ਬਲਕਿ ਗੌਤਮ ਹੀ ਕਰ ਰਿਹਾ ਹੈ। ਮਾਲਕ ਨੇ ਗੌਤਮ ਨੂੰ ਆਪਣੇ ਦਫ਼ਤਰ ਵਿੱਚ ਬੁਲਾਇਆ ਅਤੇ ਉਸ ਨੂੰ ਕਿਹਾ ਕਿ ਤੂੰ ਬਹੁਤ ਹੀ ਬੇਈਮਾਨ ਹੈ, ਤੂੰ ਮੇਰਾ ਭਰੋਸਾ ਤੋੜਿਆ ਹੈ, ਇਸ ਦੀ ਸਜ਼ਾ ਤੈਨੂੰ ਜ਼ਰੂਰ ਦਿੱਤੀ ਜਾਵੇਗੀ। ਇਹ ਕਹਿ ਕੇ ਮਾਲਕ ਨੇ ਉਸ ਨੂੰ ਆਪਣੇ ਕੰਮ ਤੋਂ ਕੱਢ ਦਿੱਤਾ। ਦਫ਼ਤਰ ਵਿੱਚੋਂ ਨਿਕਲ ਜਾਣ ਤੋਂ ਬਾਅਦ ਉਸ ਨੇ ਸੋਚਿਆ ਕਿ ਹੁਣ ਮੈਨੂੰ ਹੋਰ ਕੋਈ ਵੀ ਕੰਮ ਨਹੀਂ ਮਿਲੇਗਾ ਅਤੇ ਇਹ ਸਭ ਮਾਲਕ ਦੀ ਵਜ੍ਹਾ ਨਾਲ ਹੋਇਆ ਹੈ। ਮੈਂ ਆਪਣੇ ਮਾਲਕ ਨੂੰ ਮਾਰ ਦੇਵਾਂਗਾ। ਇਹ ਸੋਚਦੇ ਹੋਏ ਉਸਨੇ ਆਪਣੇ ਮਾਲਕ ਨੂੰ ਮਾਰਨ ਦੀ ਯੋਜਨਾ ਬਣਾਈ। ਉਹ ਲੁਕ ਕੇ ਆਪਣੇ ਮਾਲਕ ਦੇ ਘਰ ਵਿੱਚ ਵੜ ਗਿਆ ਅਤੇ ਕਿਸੇ ਤਰ੍ਹਾਂ ਉਹ ਉਹਨਾਂ ਦੀ ਰਸੋਈ ਵਿੱਚ ਵੜ ਕੇ ਰਸੋਈ ਵਿੱਚ ਪਏ ਭੋਜਨ ਵਿੱਚ ਉਸਨੇ ਜ਼ਹਿਰ ਮਿਲਾ ਦਿੱਤਾ ਤਾਂ ਕਿ ਉਸ ਦੀ ਮੌਤ ਹੋ ਜਾਵੇ। ਪਰ ਉਹ ਮਾਲਕ ਬਹੁਤ ਹੀ ਦਿਆਲੂ ਅਤੇ ਚੰਗਾ ਇਨਸਾਨ ਸੀ। ਉਸ ਨੇ ਇਹ ਸਾਰਾ ਭੋਜਨ ਗਰੀਬਾਂ ਵਿੱਚ ਵੰਡਣ ਲਈ ਐਲਾਨ ਕਰ ਦਿੱਤਾ। ਗੌਤਮ ਇਹ ਸੁਣ ਕੇ ਡਰ ਗਿਆ। ਉਸ ਨੇ ਸੋਚਿਆ ਕਿ ਮੈਂ ਤਾਂ ਆਪਣੇ ਮਾਲਕ ਨੂੰ ਮਾਰਨਾ ਚਾਹੁੰਦਾ ਸੀ, ਪਰ ਇਹ ਕੀ? ਇਹ ਭੋਜਨ ਤਾਂ ਮਾਸੂਮ ਅਤੇ ਗਰੀਬ ਲੋਕਾਂ ਨੂੰ ਖਵਾਇਆ ਜਾਣ ਵਾਲਾ ਹੈ, ਪਰ ਮੈਂ ਉਹਨਾਂ ਸਭ ਦੀ ਮੌਤ ਹੋਣ ਨਹੀਂ ਦੇ ਸਕਦਾ। ਤਾਂ ਉਹ ਮਾਲਕ ਦੇ ਕੋਲ ਗਿਆ ਅਤੇ ਕਹਿਣ ਲੱਗਿਆ ਕਿ ਮਾਲਕ, ਇਹ ਖਾਣਾ ਗਰੀਬਾਂ ਵਿੱਚ ਨਾ ਵੰਡੋ। ਇਸ ਵਿੱਚ ਜ਼ਹਿਰ ਮਿਲਿਆ ਹੋਇਆ ਹੈ। ਮੈਨੂੰ ਮਾਫ਼ ਕਰ ਦਿਓ, ਮੈਂ ਲਾਲਚ ਵਿੱਚ ਆ ਕੇ ਗਲਤ ਕਦਮ ਚੁੱਕ ਬੈਠਾ। ਮਾਲਕ ਦੇ ਚੰਗੇ ਸੁਭਾਅ ਕਾਰਨ ਉਸ ਦੀ ਜਾਨ ਬਚ ਗਈ। ਗੌਤਮ ਵੀ ਆਪਣੇ ਮਾਲਕ ਤੋਂ ਪ੍ਰਭਾਵਿਤ ਹੋਇਆ ਅਤੇ ਉਸ ਦੇ ਦੱਸੇ ਹੋਏ ਮਾਰਗ 'ਤੇ ਚੱਲਣ ਲੱਗ ਪਿਆ। ਸਿੱਖਿਆ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਸੱਚਾਈ ਦੇ ਰਸਤੇ 'ਤੇ ਚੱਲੋ ਅਤੇ ਕਿਸੇ ਬਾਰੇ ਬੁਰਾ ਨਾ ਸੋਚੋ। ਪਰਮਾਤਮਾ ਖੁਦ ਹੀ ਤੁਹਾਡੀ ਮਦਦ ਕਰਦਾ ਹੈ। ਚੰਗਾ ਕਰਨ ਵਾਲੇ ਨਾਲ ਹਮੇਸ਼ਾ ਚੰਗਾ ਹੀ ਹੁੰਦਾ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।